ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਚਲੋ ਜੀ, ਅੱਜ ਆਪਾਂ ਬਣਾਉਣੇ ਆ ਭਰਮੀ ਸ਼ਿਮਲਾ ਮਿਰਚ, ਜਿਹਦੇ ਲਈ ਆਪਾਂ ਨੇ ਲਸਣ ਲੈ ਲਿਆ, ਪਿਆਜ਼ ਲੈ ਲਏ, ਟਮਾਟਰ ਤੇ ਸ਼ਿਮਲਾ ਮਿਰਚ ਲੈ ਲਈ। ਹੁਣ ਇਹਨੂੰ ਆਪਾਂ ਕੁੰਡੇ ਦੇ ਵਿੱਚ ਕੁੱਟ ਲੈਂਦੇ ਆ। ਪਹਿਲਾਂ ਲਸਣ ਨੂੰ ਕੁੱਟਦੇ ਹਾਂ। ਜੀ ਲਸਣ ਆਪਣਾ ਆਪਣਾ ਬਰੀਕ ਹੋ ਗਿਆ, ਹੁਣ ਆਪਾਂ ਪਿਆਜ਼ਾਂ ਨੂੰ ਕੱਟ ਲੈਂਦੇ ਹਾਂ। ਚਲੋ ਜੀ, ਸਾਰੇ ਪਿਆਜ਼ਾਂ ਨੂੰ ਕੱਟ ਕੇ ਫਿਰ ਮਿਲਦੇ ਹਾਂ। ਲਓ ਜੀ, ਪਿਆਜ਼ ਆਪਣੇ ਚੰਗੀ ਤਰ੍ਹਾਂ ਬਰੀਕ ਹੋ ਗਏ। ਹੁਣ ਇਹਨਾਂ ਨੂੰ ਆਪਾਂ ਧਰ ਦਿੰਨੇ ਆ। ਲਓ ਜੀ, ਸ਼ਿਮਲਾ ਮਿਰਚ ਆਪਾਂ ਨੇ ਲੈ ਲਈ, ਇਹਦੇ ਵਿੱਚੋਂ ਬੀਜ ਕੱਢ ਦਿੰਨੇ ਆ। ਇਹਦੇ ਵਿੱਚੋਂ ਜਿਹੜੇ ਆ ਬੀਜ ਜੇ ਨੇ ਤੇ ਇਹਦੇ ਢੱਕਣ ਜੇ ਨੇ, ਇਹਨਾਂ ਨੂੰ ਬਾਹਰ ਕੱਢ ਦਿੰਨੇ ਆਪਾਂ। ਸ਼ਿਮਲਾ ਮਿਰਚਾਂ ਨੂੰ ਵਿੱਚੋਂ ਖਾਲੀ ਬਣਾ ਲੈਂਦੇ ਆ।
ਅੱਛਾ, ਉਹ ਤਾਂ ਮਿੱਠਾ ਨਾ। ਮੈਨੂੰ ਕੱਲ ਤਾਂ ਬਹੁਤ ਕਰੀ ਤਾਂ ਮੈਂ ਚਾਹ ਪੱਤੀ ਦੋ ਬਣਾਉਣੀ ਹੈਗੀ, ਆਪਾਂ ਚਾਹ ਦੀ ਪੱਤੀ ਦੋ ਬਣਾਉਣੀ ਆ, ਧੁੰਦ ਪਾ ਪਾਣੀ ਚ ਪਾ ਕੇ
ਚਲੋ ਜੀ, ਆਪਾਂ ਸਾਰੀਆਂ ਸ਼ਿਮਲਾ ਮਿਰਚਾਂ ਨੂੰ ਇਦਾਂ ਹੀ ਕਰ ਲੈਂਦੇ ਆ। ਲਓ ਜੀ, ਅੱਗ ਬਚਾ ਲਈ ਆਪਾਂ ਨੇ ਚੁੱਲ੍ਹੇ 'ਚ, ਉੱਪਰ ਧਰ ਲਈ ਕੜਾਹੀ। ਕੜਾਹੀ ਨੂੰ ਗਰਮ ਕਰ ਲੈਂਦੇ ਆ ਚੰਗੀ ਤਰ੍ਹਾਂ। ਲਓ ਜੀ, ਕੜਾਹੀ ਆਪਣੀ ਚੰਗੀ ਤਰ੍ਹਾਂ ਗਰਮ ਹੋ ਗਈ। ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਸਰ੍ਹੋਂ ਦਾ ਤੇਲ।
ਅੱਜ ਲਾਟ ਭੱਜੀ ਹੋਈ ਆ, ਦੁੱਧ ਲੈ ਲਈ।
ਇੱਕ ਕੜਛੀ ਤੇਲ ਦੀ ਪਾ ਲਈ ਆਪਾਂ ਨੇ।
ਉਹ ਤਾਂ ਫਿਰ
ਤੇਲ ਨੂੰ ਚੰਗੀ ਤਰ੍ਹਾਂ ਕਾੜ ਲੈਂਦੇ ਆ।
ਆਪਾਂ ਕਿਹੜਾ ਫਰਿੱਜ ਕਦੇ ਕਦੇ ਖੋਲਦੇ ਹਾਂ, ਖੋਲਦੇ ਨਹੀਂ ਹੈਗੇ। ਹਾਂ।
ਤੇਲ ਨੂੰ ਕੱਢਦੇ ਚੰਗੀ ਤਰ੍ਹਾਂ। ਲਓ ਜੀ, ਤੇਲ ਆਪਣਾ ਚੰਗੀ ਤਰ੍ਹਾਂ ਕੜ ਗਿਆ, ਵਿੱਚ ਪਾ ਲੈਂਦੇ ਆਪਾਂ ਜੀਰਾ। ਜੀਰਾ ਆਪਣਾ ਬਰਾਊਨ ਹੋ ਗਿਆ, ਵਿੱਚ ਪਾ ਲੈਂਦੇ ਹਾਂ ਟਮਾਟਰ। ਆਪਾਂ ਪਿਆਜ਼ ਕੱਟ ਕੇ ਰੱਖੇ ਤੇ ਕੁੱਟ ਕੇ ਰੱਖੇ ਨੇ, ਇਹਨਾਂ ਨੂੰ ਵਿੱਚ ਪਾ ਲੈਂਦੇ। ਪਿਆਜ਼ਾਂ ਨੂੰ ਆਪਾਂ ਮਿਕਸ ਕਰ ਲੈਂਦੇ ਹਾਂ ਚੰਗੀ ਤਰ੍ਹਾਂ। ਹੁਣ ਇਹਦੇ ਵਿੱਚ ਨਾਲ ਹੀ ਆਪਾਂ ਨੂਣ ਮਿਰਚ ਐਡ ਕਰ ਦਿੰਨੇ ਆ, ਹਲਦੀ ਪਾ ਲੈਂਦੇ ਆ, ਨਮਕ ਪਾਉਂਦੇ ਆ।
ਅੱਗੇ ਬਚਦਾ ਸੀ, ਹੁਣ ਤਾਂ ਕੁਛ ਬਚਦਾ ਨਹੀਂ ਹੈ। ਕੁਛ
ਲਓ ਜੀ, ਆਪਾਂ ਮਿਰਚ ਪਾ ਲੈਂਦੇ ਆ।
ਕਿਰਾਏ ਤੇ
ਇਹਨੂੰ ਬਰਾਊਨ ਹੁੰਦੇ ਤੱਕ ਪਕਾ ਲੈਂਦੇ ਹਾਂ, ਚੰਗੀ ਤਰ੍ਹਾਂ ਪਕਾ ਲਵਾਂਗੇ ਜਿੰਨੀ ਦੇਰ ਤੱਕ ਆਪਣੇ ਮਸਾਲੇ ਨਹੀਂ ਪੱਕ ਜਾਂਦੇ ਤੇ ਪਿਆਜ਼ ਨਹੀਂ ਪੱਕ ਜਾਂਦੇ, ਬਰਾਊਨ ਨਹੀਂ ਹੋ ਜਾਂਦੇ। ਲਓ ਜੀ, ਮਸਾਲਾ ਆਪਣਾ ਚੰਗੀ ਤਰ੍ਹਾਂ ਪੱਕ ਗਿਆ। ਹੁਣ ਇਹਨੂੰ ਆਪਾਂ ਨੀਚੇ ਲਾ ਲੈਂਦੇ ਹਾਂ। ਆਪਾਂ ਇਹਨੂੰ ਮਸਾਲੇ ਨੂੰ ਠੰਡਾ ਕਰ ਲੈਂਦੇ ਹਾਂ ਜੀ। ਲਓ ਜੀ, ਮਸਾਲਾ ਆਪਣਾ ਚੰਗੀ ਤਰ੍ਹਾਂ ਠੰਡਾ ਹੋ ਗਿਆ। ਹੁਣ ਇਹਨੂੰ ਆਪਾਂ ਸ਼ਿਮਲਾ ਦੇ ਮਿਰਚ ਦੇ ਵਿੱਚ ਚੰਗੀ ਤਰ੍ਹਾਂ ਭਰ ਲੈਂਦੇ ਹਾਂ, ਇੱਦਾਂ ਡੰਡੀ ਦੇ ਨਾਲ, ਤਾਂ ਜੋ ਅੰਦਰੋਂ ਸਾਰੀ ਭਰ ਜਾਵੇ। ਲਓ ਜੀ, ਆਪਾਂ ਸਾਰੀ ਸ਼ਿਮਲਾ ਮਿਰਚ ਨੂੰ ਇਸੇ ਤਰ੍ਹਾਂ ਭਰ ਲੈਂਦੇ ਹਾਂ, ਚੰਗੀ ਤਰ੍ਹਾਂ ਮਸਾਲੇ ਨਾਲ ਭਰ ਦਿੰਦੇ ਹਾਂ ਵਿੱਚੋਂ।
ਲਓ ਜੀ, ਸਾਰੀਆਂ ਸ਼ਿਮਲਾ ਮਿਰਚਾਂ ਨੂੰ ਆਪਾਂ ਚੰਗੀ ਤਰ੍ਹਾਂ ਭਰ ਲੈਂਦੇ ਹਾਂ। ਲਓ ਜੀ, ਸ਼ਿਮਲਾ ਮਿਰਚ ਆਪਾਂ ਨੇ ਭਰ ਲਈ ਸਾਰੀ। ਹੁਣ ਆਪਾਂ ਕੜਾਹੀ ਦੁਬਾਰੇ ਉੱਪਰ ਧਰ ਲੈਂਦੇ ਹਾਂ। ਇਹਦੇ ਵਿੱਚ ਪਾ ਲੈਂਦੇ ਹਾਂ ਸਰਸੋਂ ਦਾ ਤੇਲ, ਕੜਛੀ ਕੁ ਤੇਲ ਦੀ ਪਾ ਲੈਂਦੇ ਹਾਂ। ਇਹਨੂੰ ਚੰਗੀ ਤਰ੍ਹਾਂ ਕੱਢ ਲੈਂਦੇ ਹਾਂ ਜੀ। ਤੇਲ ਆਪਣਾ ਕੱਢ ਗਿਆ ਹੁਣ ਸ਼ਿਮਲਾ ਮਿਰਚਾਂ ਨੂੰ ਆਪਾਂ ਤੇਲ ਦੇ ਵਿੱਚ ਪਾ ਲੈਂਦੇ ਹਾਂ। ਲਓ ਜੀ, ਇਹਦਾ ਆਪਾਂ ਇੱਕ ਪਾਸਾ ਚੰਗੀ ਤਰ੍ਹਾਂ ਪੱਕ ਲੈਣ ਦਿੰਦੇ ਹਾਂ। ਆਪਣੇ ਨੇੜੇ ਆ ਕੇ ਦਿਖਾ, ਫਿਰ ਬਣਾ ਕੇ ਅਸੀਂ ਐਂਡ ਕਰ ਦਿੰਦੇ। ਲਓ ਜੀ, ਸ਼ਿਮਲਾ ਮਿਰਚ ਆਪਣੀਆਂ ਪੱਕ ਗਈਆਂ, ਦੇਖੋ ਚੰਗੀ ਤਰ੍ਹਾਂ। ਜਿਹੜਾ ਪਾਸਾ ਰਹਿ ਗਿਆ ਉਹਨੂੰ ਵੀ ਆਪਾਂ ਪਲਟਾ ਪਲਟਾ ਕੇ ਪਕਾ ਲਏ, ਚੰਗੀ ਤਰ੍ਹਾਂ ਪਕਾ ਲਏ ਸਾਰੇ ਪਾਸੇ, ਹੁਣ ਨਹੀਂ ਕੋਈ ਵੀ ਰਿਹਾ। ਲਓ ਜੀ, ਉਹ ਵੀ ਭਰੀਆਂ ਪਈਆਂ ਨੇ, ਬਿਲਕੁਲ ਨਹੀਂ ਨਿਕਲਿਆ ਆਪਣਾ ਮਸਾਲਾ ਵਿੱਚੋਂ। ਜਿਹੜੀ ਬਸ ਥੋੜੀ ਘਾਣੀ ਰਹਿ ਗਈ ਉਹਨੂੰ ਵੀ ਆਪਾਂ ਪਾਸਾ ਪਲਟਾ ਕੇ ਪਕਾ ਲੈਂਦੇ ਹਾਂ। ਲਓ ਜੀ, ਸ਼ਿਮਲਾ ਮਿਰਚਾਂ ਨੂੰ ਆਪਾਂ ਕੱਢ ਲੈਂਦੇ ਹਾਂ ਬਾਹਰ, ਇਹਦੇ ਵਿੱਚ ਪਾ ਲੈਂਦੇ ਹਾਂ। ਇਹ ਵੀ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਲਓ ਜੀ, ਮਸਾਲਾ ਆਪਣਾ ਪੱਕ ਗਿਆ। ਇਹਦੇ ਆਲੇ ਦੁਆਲੇ ਆਪਾਂ ਮਿਰਚਾਂ ਨੂੰ ਖੜੀਆਂ ਕਰ ਦਿੰਦੇ ਹਾਂ।
ਦਾਣਾ ਕੱਢ ਲੈ।
ਦਿਖਾ ਦੇ। ਲਓ ਜੀ, ਆਪਣੀਆਂ ਸ਼ਿਮਲਾ ਮਿਰਚਾਂ ਬਣ ਕੇ ਤਿਆਰ ਹੋ ਗਈਆਂ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ, ਇਸ ਤਰ੍ਹਾਂ ਬਣਾ ਕੇ ਦੇਖਿਓ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।